ਸੋ ਨੈਸ਼ਨਲ ਕ- ਸਫਾਈ ਕਰਮਚਾਰੀ ਵਿਸ਼ੇ ਐਮ ਵੈਂਕਟੇਸ਼ ਵਿਸ਼ੇਸ਼ ਤੌਰ 'ਤੇ ਲੁਧਿਆਣਾ ਪਹੁੰਚੇ ਸੀ। ਕਿਤੇ ਕਿਤੇ ਦੱਸ ਦੱਸ ਦਈਏ ਕਿ ਕਿਤੇ ਨਾ ਕਿਤੇ ਆ ਕੇ ਅੱਜ ਕਾਫੀ ਦੇਰ ਤੱਕ ਬਾਰਾਂ ਵਜੇ ਦੇ ਸਾਰੇ ਅ, ਅ, ਮਜ਼ਦੂਰ ਬੈਠੇ ਤੇ ਕਿਤੇ ਕਿਤੇ ਆ ਕੇ ਗੱਲਬਾਤ ਕਿਉਂ ਨਹੀਂ ਹੈ? ਕਿਸ ਤਰ੍ਹਾਂ ਦੇ ਅ, ਸਵੇਰੇ ਕਿਸ ਤਰ੍ਹਾਂ ਦੇਖਦੇ ਹੋ ਵੀ ਅੱਜ ਪੂਰੇ ਸਫਾਈ ਕਰਮਚਾਰੀ ਤੁਸੀਂ ਇਹ ਪੂਰੇ ਸੰਘ ਸਮਾਜ ਇਕੱਠਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ?
ਸਾਨੂੰ ਕਾਰਪੋਰੇਸ਼ਨ ਵੱਲੋਂ ਸਾਰੀ ਕਾ- ਲੁਧਿਆਣਾ ਸ਼ਹਿਰ ਦੀਆਂ ਮੁਲਾਜ਼ਮਾਂ ਦੀਆਂ ਜਿੰਨੀਆਂ ਸਫਾਈ ਕਰਮਚਾਰੀ, ਸੀਵਰਮੈਨ ਜਥੇਬੰਦੀਆਂ ਸਭ ਨੂੰ ਮੈਸੇਜ ਮਿਲੇ ਸੀ ਵੀ ਚੇਅਰਮੈਨ ਸਾਹਿਬ ਜਿਹੜੇ ਆ ਉਹ ਬਾਰਾਂ ਵਜੇ ਆ ਰਹੇ ਆ, ਤੇ ਅਸੀਂ ਸਾਰੇ ਆਪਣੇ ਯੂਨੀਅਨ ਲੈ ਕੇ ਸਾਰੇ ਲੋਕ ਇੱਥੇ ਸਰਕਟ ਹਾਊਸ ਦੇ ਵਿੱਚ ਗਿਆਰਾਂ ਵਜੇ ਦੇ ਆ ਕੇ ਬੈਠੇ ਆ, ਤੇ ਹੁਣ ਜਿਹੜੇ ਆ ਢਾਈ ਵੱਜ ਚੁੱਕੇ ਆ ਔਰ ਕਿਸੇ ਤਰ੍ਹਾਂ ਦੀ ਇੱਥੇ ਵੇਟ ਕਰ ਕਰਕੇ ਸਾਰੇ ਲੋਕ ਪਰੇਸ਼ਾਨ ਹੋ ਗਏ। ਤੇ ਕੁਝ ਲੋਕ ਜਿਹੜੇ ਕਾਰਪੋਰੇਸ਼ਨ ਦੇ ਅਫੀਸਰ ਸ਼ਰਾਰਤੀ ਆ, ਉਹ ਚੇਅਰਮੈਨ ਸਾਹਿਬ ਤੋਂ ਦੂਰ ਕਰਨ ਦੇ ਲਈ ਕਦੀ ਉਹਨਾਂ ਨੂੰ ਕਿਤੇ ਲੈ ਜਾਂਦੇ, ਕਦੀ ਕਿਤੇ। ਆਂਦਿਆਂ ਨੂੰ ਉਹਨਾਂ ਨੂੰ ਨੀਚੇ ਬਿਠਾਤਾ ਤੇ ਜਿਹੜੇ ਅ, ਜਿਹੜੇ ਉੱਪਰ ਇੰਪਲਾਈ ਯੂਨੀਅਨ ਵਾਲੇ ਬੈਠੇ ਆ ਉਹ ਉਹਨਾਂ ਨੂੰ ਮਤਲਬ ਖਰਾਬ ਕਾ ਹੋ ਰਹੇ ਆ, ਮ, ਚੇਅਰਮੈਨ ਸਾਹਿਬ ਤੋਂ ਦੂਰ ਹੋ ਰਹੇ ਆ। ਇਹ ਇੱਥੇ ਜਿਹੜੇ ਨਲਾਇਕ ਕੁਝ ਅਫੀਸਰ ਹੈ ਜਿਹੜੀ ਚਮਚਗਿਰੀ ਕਰ ਰਹੇ ਆ, ਉਹਨਾਂ ਨੇ ਸਾਰਾ ਮਾਹੌਲ ਜਿਹੜਾ ਖਰਾਬ ਕਰਤਾ।
ਉਹ ਤਾਂ ਕਿਸ ਤਰ੍ਹਾਂ ਦੇਖਦੇ ਵੀ ਇਹ ਕਾਫੀ ਬਾਰਾਂ ਵਜੇ ਤੋਂ ਬਾਅਦ ਟਾਈਮ ਦਿੱਤਾ ਸੀ, ਉਸ ਤੋਂ ਬਾਵਜੂਦ
ਜਿਹੜਾ ਕੇਂਦਰ ਸਰਕਾਰ ਵੱਲੋਂ ਜੋ ਸਫਾਈ ਆਯੋਗ ਬਣਾਇਆ ਗਿਆ ਹੈ, ਉਹ ਆਯੋਗ ਜਿਹੜਾ ਮੁਲਾਜ਼ਮਾਂ ਦੀਆਂ ਮੁਸ਼ਕਲਾਂ ਨੂੰ ਸਮਾਧਾਨ ਕਰਨ ਦੇ ਲਈ ਬਣਾਇਆ ਗਿਆ। ਅੱਜ ਲੁਧਿਆਣੇ ਦੇ ਵਿੱਚ ਜੋ ਚੇਅਰਮੈਨ ਸਾਹਿਬ ਆਏ ਪਹੁੰਚੇ ਨੇ ਆਯੋਗ ਦੇ ਐਮ ਵੈਂਕਟੇਸ਼ਵਰ, ਉਹਨਾਂ ਨੇ ਗਿਆਰਾਂ ਵਜੇ ਦਾ ਟਾਈਮ ਦਿੰਦੇ ਹੋਏ ਅੱਜ ਢਾਈ ਵੱਜ ਗਏ ਆ। ਮੁਲਾਜ਼ਮ ਗਿਆਰਾਂ ਵਜੇ ਦਾ ਟਾਈਮ ਉੱਥੇ ਬੈਠੇ ਹਨ, ਪਰ ਹਜੇ ਤੱਕ ਵੀ ਉਹ ਉੱਥੇ ਤੱਕ ਨਹੀਂ ਪਹੁੰਚੇ। ਔਰ ਉਹਨਾਂ ਨੂੰ ਜੋ ਲੋਕ ਗੁੰਮਰਾਹ ਕਰ ਰਹੇ ਆ, ਉਹ ਜਾਣਬੁੱਝ ਕੇ ਉਹਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਤਾਂ ਕਿ ਜੋ ਮੁਲਾਜ਼ਮਾਂ ਦੀਆਂ ਜੋ ਮੁਸ਼ਕਲਾਂ ਉਹ ਸੁਣ ਨਾ ਸਕਣ। ਔਰ ਇਸ ਗੱਲ ਦਾ ਅਸੀਂ ਡਟ ਕੇ ਵਿਰੋਧ ਕਰਦੇ ਹਾਂ ਔਰ ਕੇਂਦਰ ਸਰਕਾਰ ਤੱਕ ਵੀ ਆਵਾਜ਼ ਲਿਜਾਵਾਂਗੇ ਕਿ ਇਹੋ ਜਿਹੇ ਚੇਅਰਮੈਨ ਨਾ ਲਗਾਏ ਜਾਣ ਜਿਹੜੇ ਕਿ ਮੁਲਾਜ਼ਮਾਂ ਦੀ ਗੱਲ ਨਹੀਂ ਸੁਣਦੇ।
ਕੀ ਲੱਗ ਰਿਹਾ ਵੀ ਜਿਹੜੇ ਚੇ- ਬੇਸ਼ੱਕ ਅ, ਕੇਂਦਰੀ ਮੰਤਰੀ ਇੱਥੇ ਪਹੁੰਚੇ ਆ, ਅ, ਵੈਂ- ਐਮ ਵੈਂ- ਵੈਂਕਟੇਸ਼, ਕੀ ਲੱਗ ਰਿਹਾ ਵੀ ਸਿਰ ਇਹ ਅਫਸਰਸ਼ਾਹੀ ਭਾਰੀ ਹੋ ਰਹੀ ਹੈ ਸਾਰੇ ਸਫਾਈ ਕਰਮਚਾਰੀ ਦਾ ਜਿਹਨੂੰ ਜਾਣੇ?
ਇਹ ਅਫਸਰਸ਼ਾਹੀ ਹੀ ਉਹਨਾਂ ਨੂੰ ਗੁੰਮਰਾਹ ਕਰ ਰਹੀ ਹੈ, ਉਹੀ ਮੁਲਾਜ਼ਮਾਂ ਤੋਂ ਉਹਨਾਂ ਨੂੰ ਦੂਰ ਕਰ ਰਹੀ ਹੈ ਤਾਂ ਕਿ ਉਹਨਾਂ ਦੀਆਂ ਮੁਸ਼ਕਲਾਂ ਸੁਣ ਕੇ ਉਹ ਕੇਂਦਰ ਸਰਕਾਰ ਤੱਕ ਨਾ ਪਹੁੰਚਾ ਸਕਣ। ਉਹ ਆਪਣੀ ਚੰਗੀ ਰਿਪੋਰਟ ਸਾਬਤ ਕਰਨ ਦੀ ਖਾਤਰ ਇਹ ਗੁੰਮਰਾਹ ਉਹਨਾਂ ਨੂੰ ਕਰ ਰਹੇ ਹਨ, ਜਦ ਕਿ ਐਸਾ ਨਹੀਂ ਹੋਣਾ ਚਾਹੀਦਾ, ਕਿਉਂਕਿ ਵੱਖ-ਵੱਖ ਜਥੇਬੰਦੀਆਂ ਦੇ ਆਗੂ ਇੱਥੇ ਪਹੁੰਚੇ ਹਨ, ਨਾ ਕਿ ਇਕੱਲਾ ਕੋਈ ਇੱਕ ਮੁਲਾਜ਼ਮ ਪਹੁੰਚਿਆ। ਪੂਰੇ ਲੁਧਿਆਣੇ ਦੀ ਕਾਰਪੋਰੇਸ਼ਨ ਦੀਆਂ ਵੱਖ-ਵੱਖ ਜਥੇਬੰਦੀਆਂ ਦੇ ਮੁਲਾਜ਼ਮ ਇੱਥੇ ਆਪਣੀ ਮੁਸ਼ਕਲਾਂ ਦੇਣ ਲਈ ਪਹੁੰਚੇ ਹਨ ਔਰ ਇਹ ਬਹੁਤ ਵੱਡਾ ਧੱਕਾ ਹੋ ਰਿਹਾ ਔਰ ਅਸੀਂ ਇਸ ਦੀ ਡਟ ਕੇ ਨਿੰਦਾ ਕਰਦੇ ਹਾਂ।
ਸੋ ਦੱਸ ਦਈਏ ਕਿ ਅੱਜ ਜਿਹੜੀਆਂ ਸ਼ਹਿਰ ਦੀਆਂ ਨਗਰ ਨਿਗਮ ਦੀਆਂ ਅਲੱਗ-ਅਲੱਗ ਜਥੇਬੰਦੀਆਂ ਅੱਜ ਤੁਹਾਨੂੰ ਦੱਸ ਦਈਏ ਕਿ ਕੇਂਦਰੀ ਜਿਹੜੇ ਯੂਨੀਅਨ ਮੰਤਰੀ ਹੈ ਅ, ਐਮ ਵੈਂਕਟੇਸ਼ ਜਿਹੜੇ ਵਿਸ਼ੇਸ਼ ਤੌਰ ਤੇ ਲੁਧਿਆਣਾ ਪਹੁੰਚੇ ਹੈ ਸਫਾਈ ਕਰਮਚਾਰੀਆਂ ਦੀਆਂ ਮੁਸ਼ਕਲਾਂ, ਲੇਕਿਨ ਕਿਤੇ ਨਾ ਕਿਤੇ ਨਗਰ ਨਿਗਮ ਦੇ ਕੁਝ ਅਫਸਰਸ਼ਾਹੀ ਜਿਹੜੇ ਇਹਨਾਂ ਸਫਾਈ ਕਰਮਚਾਰੀਆਂ ਦੀ ਆਵਾਜ਼ ਨੂੰ ਉੱਪਰ ਨਹੀਂ ਪਹੁੰਚਾਉਣ ਦੇ ਵਿੱਚ ਗੁੰਮਰਾਹ ਕਰਦੇ, ਕਿਤੇ ਕਿਤੇ ਆ ਕੇ ਐਲੀਗੇਸ਼ਨ ਆਰੋਪ ਲਗਾ ਰਹੇ ਆ। ਤਾਂ ਹੁਣ ਦੇਖਣਾ ਹੁਣ ਇਹ ਹੋਵੇਗਾ ਕਿ ਐਮ ਵੈਂਕਟੇਸ਼ ਇਹਨਾਂ ਦੀ ਜਿਹੜੇ ਅਲੱਗ-ਅਲੱਗ ਨਗਰ ਨਿਗਮ ਦੇ ਜਥੇਬੰਦੀ ਆਇਆ ਆਪਣੀ ਸਮੱਸਿਆ ਲੈ ਕੇ, ਕੀ ਉਹਨਾਂ ਦੀ ਆਵਾਜ਼ ਕਿੱਥੇ ਪਹੁੰਚੀ ਹੈ, ਕੀ ਆਉਣ ਵਾਲੇ ਸਮੇਂ 'ਚ ਅਫਸਰਸ਼ਾਹੀ ਫਿਰ ਇਹਨਾਂ ਕਰਮਚਾਰੀ ਤੇ ਹਾਵੀ ਹੋਵੇਗੀ। ਖੈਰ, ਕਿਤੇ ਕਿਤੇ ਆ ਕੇ ਹਮੇਸ਼ਾ ਹੀ ਸਫਾਈ ਕਰਮਚਾਰੀ ਨਾਲ ਹਮੇਸ਼ਾ ਧੱਕਾ ਹੁੰਦਾ ਰਿਹਾ। ਤਾਂ ਦੇਖਣਾ ਹੁਣ ਇਹ ਵੀ ਹੋਵੇਗਾ ਕਿ ਸਫਾਈ ਕਰਮਚਾਰੀ ਦੀ ਆਵਾਜ਼ ਹੁਣ ਨ- ਭਾਰਤ ਦੇ ਜਿਹੜੇ ਸਫਾਈ ਕਰਮਚਾਰੀ ਚੇਅਰਪਰਸਨ ਆ ਉਹਨਾਂ ਤੇ ਆਵਾਜ਼ ਪਹੁੰਚੂਗੀ ਜਾਂ ਫਿਰ ਉਹ ਐਦੀ ਆਵਾਜ਼ ਲੈ ਕੇ ਵਾਪਸ ਜਾਣਾ ਪਊਗਾ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।